ਸਾਹਿਬ ਜੀਓ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੇ ਸਮਾਣੀ ਰਾਮ। ਅਕਥ ਕਹਾਣੀ ਤਿਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਅੰਮ੍ਰਿਤੀਆ ਫਿਰ ਨਾ ਮੁਆ, ਕਲ ਕਲੇਸ਼ਾਂ ਦੁਖ ਹਰੇ। ਹਰਿ ਸ਼ਰਨ ਪਾਈ ਤਜ ਨਾ ਜਾਈ, ਪ੍ਰਭ ਪ੍ਰੀਤ ਮਨ ਤਨ ਪਾਣੀ। ਬਿਨਵੰਤ ਨਾਨਕ ਸਦਾ ਗਾਈਐ, ਪਵਿੱਤਰ ਅੰਮ੍ਰਿਤ ਬਾਣੀ। ਹਰਿ ਸ਼ਰਨ ਪਾਈ ਤਜ ਨਾ ਜਾਈ, ਪ੍ਰਭ ਪ੍ਰੀਤ ਮਨ ਤਨ ਪਾਣੀ। ਬਿਨਵੰਤ ਨਾਨਕ ਸਦਾ ਗਾਈਐ, ਪਵਿੱਤਰ ਅੰਮ੍ਰਿਤ ਬਾਣੀ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੇ ਸਾਧ ਸੰਗਤ ਜੀ, ਧੰਨਤਾ ਦੇ ਜੋੜ ਭਾਗੇ ਹੋ। ਮਹਾਰਾਜ ਨੇ ਕਿਰਪਾ ਦਇਆ ਕੀਤੀ ਹੈ, ਸਵਾਸ ਬਖਸ਼ੇ ਹਨ, ਜੀਵਨ ਬਖਸ਼ਿਆ। ਮਹਾਰਾਜ ਮਿਹਰ ਕਰਨ, ਜੀਵਨ ਨੂੰ ਸਫਲ ਕਰਨ, ਲੇਖੇ ਵਿੱਚ ਲਾ ਦੇਣ, ਸਾਡੇ ਜੀਵਨ ਨੂੰ ਸੁੰਦਰ ਬਣਾ ਦੇਣ, ਸੋਹਣਾ ਬਣਾ ਦੇਣ, ਮਿਹਰ ਕਰ ਦੇਣ, ਦਇਆ ਕਰ ਦੇਣ, ਸਾਨੂੰ ਬਖਸ਼ ਲੈਣ। ਖਿਨ ਖਿਨ ਭੁੱਲਣ ਹਾਰ ਹਾਂ ਮਹਾਰਾਜ, ਸਾਨੂੰ ਬਖਸ਼ ਲਓ, ਸਾਡੀ ਸੋਚ ਨੂੰ ਪਾਕ ਕਰੋ, ਸਾਡੀ ਸੋਚ ਨੂੰ ਵਿਚਾਰਾਂ ਨੂੰ ਸੋਹਣੇ ਕਰੋ ਮਹਾਰਾਜ ਜੀ, ਉੱਚੇ ਕਰੋ, ਸੁੱਚੇ ਕਰੋ, ਤਾਂ ਜੋ ਆਪਣੇ ਜ਼ਿੰਦਗੀ ਦਾ ਜਿਹੜਾ ਪ੍ਰਯੋਜਨ ਹੈ, ਮਕਸਦ ਹੈ, ਇਸ ਨੂੰ ਵਧੀਆ ਤਰੀਕੇ ਨਾਲ ਪੂਰਾ ਕਰ ਸਕੀਏ। ਜ਼ਿੰਦਗੀ ਦਾ ਪ੍ਰਯੋਜਨ, ਜ਼ਿੰਦਗੀ ਦਾ ਮਕਸਦ ਇਹ ਜਿਹੜਾ ਸਤਸੰਗ ਜੀ ਉੱਜਲ ਬੁੱਧੀ ਦੇ ਨਾਲ ਹੀ ਇਹ ਸਹੀ ਹੁੰਦਾ, ਪੂਰਾ ਹੁੰਦਾ। ਪਵਿੱਤਰ ਮਨ ਦੇ ਨਾਲ ਹੀ ਪਰਮਾਤਮਾ ਜਿਹੜਾ ਹੈ ਉਹ ਪ੍ਰਗਟ ਹੁੰਦਾ, ਉਹਦੀ ਸੋਝੀ ਆਉਂਦੀ ਹੈ, ਉਹਦੇ ਬਾਰੇ ਪਤਾ ਲੱਗਦਾ। ਮੈਲੇ ਕਠੋਰ ਦੁਬਿਧਾ ਤੇ ਭਰਮ ਦੇ ਵਿੱਚ ਪਏ ਮਨੁੱਖ ਨੂੰ ਆਪਣੀ ਮੰਜ਼ਿਲ ਦਿਸਣੀ ਕੀ ਹੈ, ਉਹਦੇ ਬਾਰੇ ਉਹ ਸੋਚ ਵੀ ਨਹੀਂ ਸਕਦਾ, ਸੋਚ ਵੀ ਨਹੀਂ ਸਕਦਾ। ਜਿਵੇਂ ਇੱਕ ਗਰੀਬ ਬੰਦਾ ਹੁੰਦਾ ਨਾ, ਗਰੀਬ ਗਰੀਬ ਬੰਦਾ ਜਿਹੜਾ ਵਿਚਾਰਾ ਦੋ ਚਾਰ ਸੌ ਪੰਜ ਸੌ ਰੁਪਈਆ ਕਮਾਉਂਦਾ, ਉਹ ਕਦੀ ਸੋਚ ਸਕਦਾ ਵੀ ਮੈਂ ਜਹਾਜ਼ ਖਰੀਦ ਲਵਾਂਗਾ? ਸੋਚ ਸਕਦਾ? ਸੁਪਨੇ ਵਿੱਚ ਵੀ ਨਹੀਂ ਉਹ ਸੋਚ ਸਕਦਾ ਵੀ ਮੈਂ ਜਹਾਜ਼ ਖਰੀਦ ਲਵਾਂਗਾ। ਦੁਨੀਆ ਵਿੱਚ ਐਸੇ ਬੰਦੇ ਵੀ ਨੇ ਜਿਹੜੇ ਜਹਾਜ਼ ਵੀ ਖਰੀਦ ਲੈਂਦੇ ਨੇ, ਧਿਆਨ ਦੇਣਾ। ਉਹ ਵੀ ਤੇ ਉੱਦਾਂ ਦੇ ਬੰਦੇ ਨੇ, ਸਾਡੇ ਵਰਗੇ ਹੀ ਨੇ ਨਾ, ਜਿਹੜੇ ਅਰਬਾਂ ਤੇ ਖਰਬਾਂ ਦਾ ਬਿਜ਼ਨਸ ਕਰਕੇ ਬੜਾ ਕੁਝ ਖਰੀਦ ਲੈਂਦੇ ਨੇ, ਆਪਣਾ ਪ੍ਰਾਈਵੇਟ ਜੈਟ ਜਹਾਜ਼ ਰੱਖਦੇ ਨੇ, ਉਹ ਵੀ ਲੋਕ ਨੇ। ਇੱਕ ਗਰੀਬ ਬੰਦਾ ਉਹ ਕਦੀ ਸੁਪਨੇ ਵਿੱਚ ਵੀ ਨਹੀਂ ਸੋਚਦਾ ਵੀ ਇੱਦਾਂ ਹੋ ਜਾਏਗਾ। ਕਿਉਂ? ਕਿਉਂਕਿ ਉਸ ਕੋਲ ਧਨ ਨਹੀਂ ਹੈ, ਤਾਂ ਨਹੀਂ ਸੋਚ ਸਕਦਾ। ਜਿਹਦੇ ਕੋਲ ਜਿੰਨਾ ਧਨ ਹੋਏਗਾ ਉੱਦਾਂ ਦੀ ਸੋਚ ਰੱਖਦਾ, ਠੀਕ ਹੈ ਨਾ। ਕਿਸੇ ਨੇ ਕੋਈ ਗੱਡੀ ਲੈਣੀ ਹੈ, ਜਿੰਨਾ ਕੁ ਉਹਦੇ ਕੋਲ ਧਨ ਹੈ ਨਾ, ਵਿਚਾਰਾ ਜਿਹੜਾ ਨੋਰਮਲ ਜਿਹਾ ਕੋਈ ਮਿਡਲ ਕਲਾਸ ਵਾਲਾ, ਉਹ ਕਹਿੰਦਾ ਚਲੋ ਆਲਟੋ ਲੈ ਲਓ ਕੋਈ ਚਾਰ ਸਾਢੇ ਚਾਰ ਲੱਖ ਰੁਪਏ ਦੀ, ਠੀਕ ਹੈ ਨਾ। ਜਿਹੜਾ ਕਰੋੜਾਂ ਦੇ ਵਿੱਚ ਹੈ ਉਹ ਕਹਿੰਦਾ ਵੀ ਬੀ ਐਮ ਡਬਲਯੂ ਸ਼ਾਇਦ ਉਹਨੂੰ ਕਹਿੰਦੇ ਨੇ, ਜਾਂ ਕੋਈ ਫੋਰਚੂਨਰ, ਇੱਦਾਂ ਦੀਆਂ ਗੱਡੀਆਂ ਮਹਿੰਗੀਆਂ, ਉਹ ਕਹਿੰਦਾ ਉਹ ਲੈ ਲਓ। ਜਿੱਦਾਂ ਜੇਬ ਅਲਾਓ ਕਰਦੀ, ਮਤਲਬ ਧਨ ਹੈ ਤਾਂ ਹੀ ਅੱਗਾ ਦੇਖਦਾ ਹੈ ਨਾ। ਬਾਣੀ ਧਨ ਹੈ, ਨਾਮ ਧਨ ਹੈ, ਸੇਵਾ ਸਿਮਰਨ ਧਨ ਹੈ। ਜਿਨ੍ਹਾਂ ਦੇ ਕੋਲੇ ਹੋਏਗਾ ਉਹ ਵੀ ਫਿਰ ਦਰਗਾਹ ਦੇ ਵਿੱਚ ਕੋਠੇ ਬਾਰੇ ਸੋਚ ਸਕਦੇ ਨੇ। ਦਰਗਾਹ ਦੇ ਵਿੱਚ ਕੋਠਾ ਪੈਂਦਾ, ਘਰ ਮਿਲਦਾ, ਉਹ ਤਾਂ ਹੀ ਸੋਚਣਗੇ। ਜਿਨ੍ਹਾਂ ਦੇ ਕੋਲ ਹੋਏਗਾ ਨਹੀਂ, ਜ਼ਿੰਦਗੀ ਵਿੱਚ ਸੰਗਤ ਨਹੀਂ ਕੀਤੀ ਹੋਏਗੀ, ਨਾ ਕਦੀ ਨਿਤਨੇਮ ਕੀਤਾ ਹੋਏਗਾ, ਨਾ ਰੱਬ ਨੂੰ ਯਾਦ ਕੀਤਾ ਹੋਏਗਾ, ਦੇਹ ਤੇਰੇ ਦੀ ਕੰਮ ਨੂੰ ਹੀ ਲੱਗੇ ਰਹੀਏ, ਸਾਰਾ ਦਿਨ ਕੰਮ ਹੈ, ਸਾਰਾ ਦਿਨ ਕੰਮ, ਚਾਹੇ ਮੇਰੀ ਮਾਂ ਹੋਵੇ, ਚਾਹੇ ਭੈਣ ਹੋਵੇ, ਚਾਹੇ ਧੀ ਹੋਵੇ, ਚਾਹੇ ਕੋਈ ਵੀ ਹੋਵੇ, ਸਾਰਾ ਦਿਨ ਕੰਮ। ਬੰਦੇ ਨੂੰ ਦੇਖ ਲਓ, ਸਾਰਾ ਦਿਨ ਭੱਜਿਆ ਫਿਰਦਾ, ਕਦੀ ਸਕੂਟਰ ਲੈ ਕੇ ਉੱਧਰ ਨਿਕਲ ਜਾਂਦਾ, ਗੱਡੀ ਲੈ ਕੇ, ਕੰਮ ਹੀ ਕੰਮ। ਮਹਾਰਾਜ ਜੀ ਕਹਿੰਦੇ ਨੇ ਉਹ ਬੰਦਾ, ਮਾਫ਼ ਕਰਨਾ, ਉਹ ਦੁਨੀਆ ਦਾ ਦੁਨੀਆ ਵਿੱਚ ਰਹਿ ਜਾਂਦਾ, ਉਹ ਨਿਰੰਕਾਰ ਤੱਕ ਨਹੀਂ ਪਹੁੰਚਦਾ। ਸਾਰੋ ਦਿਨਸ ਮਜ਼ਦੂਰੀ ਕਰੇ, ਹਰ ਸਿਮਰਨ ਕੀ ਵੇਲਾ ਬੱਜਰ ਸਿਰ ਪਰੇ। ਮਜ਼ਦੂਰੀ ਕਰਨੀ ਹੈ, ਇਹ ਥੋੜ੍ਹਾ ਕਿਹਾ ਮਹਾਰਾਜ ਨੇ ਕਿਰਤ ਨਹੀਂ ਕਰਨੀ, ਪਰ ਇੱਦਾਂ ਥੋੜ੍ਹਾ ਹੈ ਵੀ ਭਜਨ ਨਹੀਂ ਕਰਨਾ, ਰੱਬ ਦਾ ਨਾਮ ਨਹੀਂ ਲੈਣਾ। ਬਾਬਾ ਨਾਨਕ ਕਿਹੜੇ ਖੇਤੀ ਨਹੀਂ ਸੀ ਕਰਦੇ? ਕਿੰਨੀ ਪੈਲੀ ਹੈ ਕਰਤਾਰਪੁਰ ਜਿਹੜੇ ਗਏ ਨੇ ਦੇਖੀ ਹੈ, ਕਿੰਨੇ ਖੇਤ ਨੇ ਸਾਰਿਆਂ ਦੇ ਵਿੱਚ। ਜਿਹੜਾ ਬੰਦਾ ਇੰਨੀ ਉਹਨੇ ਇੰਨੇ ਕਿੱਲੇ ਫਸਲ ਲਾਈ ਹੋਵੇ ਤੇ ਉਹ ਮਤਲਬ ਉਹਦੇ ਵਾਸਤੇ ਬੰਦਗੀ ਕਰਨਾ ਕਿੱਦਾਂ? ਉਹ ਗੁਰੂ ਨਾਨਕ ਮਹਾਰਾਜ ਨੇ ਤਰੀਕਾ ਸਾਨੂੰ ਦੱਸ ਦਿੱਤਾ ਵੀ ਉਹ ਕਿਸਾਨ ਵੀ ਇੱਦਾਂ ਕਰ ਸਕਦਾ, ਦੁਕਾਨਦਾਰ ਵੀ ਕਰ ਸਕਦਾ, ਜੋਬ ਕਰਨ ਵਾਲਾ ਵੀ ਕਰ ਸਕਦਾ, ਕਿਉਂ ਨਹੀਂ ਕਰ ਸਕਦਾ? ਅੱਠੇ ਪਹਿਰ ਕਰ ਸਕਦਾ।
ਉਹ ਸਾਨੂੰ ਗੁਰਬਾਣੀ ਦੇ ਵਿੱਚ ਜੁਗਤੀਆਂ ਦੱਸੀਆਂ ਹੋਈਆਂ ਨੇ। ਸੋ ਮੈਂ ਮੈਂ ਮਹਾਰਾਜ ਦੀ ਕਿਰਪਾ ਨਾਲ ਇਹ ਬੇਨਤੀ ਮਹਾਰਾਜ ਜੀ ਨੇ ਕਰਵਾਈ ਹੈ, ਬਚਨ ਆਇਆ ਹੈ ਵੀ ਸਾਡੇ ਜੀਵਨ ਦਾ ਪ੍ਰਯੋਜਨ, ਸਾਡੀ ਮੰਜ਼ਿਲ ਜਿਹੜੀ ਹੈ ਉਹ ਸਾਨੂੰ ਪਤਾ ਲੱਗ ਜਾਵੇ ਤੇ ਉਹ ਨਾਮ ਧਨ ਦੇ ਨਾਲ ਹੀ ਹੌਲੀ ਹੌਲੀ ਜਦੋਂ ਧਨ ਸਾਡੇ ਕੋਲ ਆਈ ਜਾਏਗਾ, ਉੱਦਾਂ ਅਸੀਂ ਆਪਣੀਆਂ ਘਰ ਦੀਆਂ ਚੀਜ਼ਾਂ ਖਰੀਦਣੀਆਂ ਸ਼ੁਰੂ ਕਰ ਲੈਂਦੇ ਹਾਂ। ਆਹ ਲੈ ਲਓ, ਉਹ ਲੈ ਲਓ, ਡਰਾਇੰਗ ਰੂਮ ਵਧੀਆ ਬਣਾ ਲਓ ਜੀ, ਆਹ ਲੈ ਲਓ ਜੀ, ਆਹ ਸਰਦਾਰ ਜੀ ਆਹ ਚੀਜ਼ ਲੈ ਆਓ ਜੀ। ਹਾਂ, ਧਨ ਤੇ ਹੀ ਹੈ ਨਾ, ਕੁਝ ਹੈ ਆਪਣੇ ਕੋਲ ਚਾਰ ਕੁ ਪੈਸੇ ਹੈਗੇ ਜੇਬ 'ਚ? ਹਾਂਜੀ, ਸਰਦਾਰ ਕਹਿੰਦਾ ਹੈਗੇ ਨੇ, ਬਾਊ ਕਹਿੰਦਾ ਹੈਗੇ ਨੇ। ਫਿਰ ਘਰ ਵਾਲੀ ਕਹਿੰਦੀ, ਬੀਬੀ ਕਹਿੰਦੀ ਆਹ ਚੀਜ਼ ਲੈ ਆਓ, ਜੇ ਹੋਣ ਨਾ ਤੇ ਫਿਰ ਉਹ ਪੈਂਡਿੰਗ ਕਰ ਦਿੰਦੇ ਨੇ ਉਹ ਚੀਜ਼ ਨੂੰ। ਇੱਦਾਂ ਹੀ ਸਾਡੇ ਕੋਲ ਜੇ ਨਾਮ ਧਨ ਹੋਏਗਾ, ਵਣਜ ਕਰੋ ਵਣਜਾਰਿਓ ਵਖਰ ਲਿਓ ਸੰਭਾਲ, ਤੈਸੀ ਵਸਤ ਵਸਾਈ ਹੈ ਜੈਸੀ ਨਿਵਹਿ ਨਾਲ। ਸੋ ਜੇ ਨਾਮ ਧਨ ਹੋਏਗਾ ਤੇ ਫਿਰ ਦਰਗਾਹ ਦੇ ਬਾਰੇ ਫਿਰ ਆਪਾਂ ਸੋਚ ਸਕਦੇ ਹਾਂ। ਆਪਣਾ ਜਿੱਦਾਂ ਹੁੰਦਾ ਨਾ, ਆਪਾਂ ਰਾਈਟ ਕਹਿ ਦਿੰਦੇ, ਸਾਡਾ ਹੱਕ ਹੈ ਜੀ, ਸਾਡਾ ਹੱਕ ਹੈ। ਫਿਰ ਆਪਾਂ ਰਾਈਟ ਸਾਡਾ ਬਣ ਜਾਂਦਾ। ਗੁਰੂ ਨਾਨਕ ਦੇ ਘਰ ਦੇ ਵਿੱਚ ਰਾਈਟ ਬਣ ਜਾਂਦਾ। ਕੁਦਰਤੀ ਦਾਅਵਾ ਨਹੀਂ ਕਰਨਾ ਵੀ ਮੈਂ ਕਹਿ ਦਿੱਤਾ ਵੀ ਰਾਈਟ ਬਣਦਾ, ਚੱਲ ਹੁਣ ਕਹੀਏ ਬਾਬੇ ਨੂੰ, ਬਾਬੇ ਨਾਨਕ ਨੂੰ ਵੀ ਸਾਡਾ ਤੇ ਰਾਈਟ ਹੈ, ਰੋਹਬ ਨਾਲ ਨਹੀਂ, ਮੈਂ ਵੈਸੇ ਨਾਰਮਲੀ ਗੱਲ ਕਰਦਾ ਵੀ ਉਹਦਾ ਹੱਕ ਬਣ ਜਾਂਦਾ। ਤੇ ਮਹਾਰਾਜ ਕਿਸੇ ਦਾ ਹੱਕ ਨਹੀਂ ਰੱਖਦੇ। ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੇ ਘਾਲੇ। ਦਾ ਮਤਲਬ ਇਹ ਨਹੀਂ ਵੀ ਰੱਬ ਵਸਤੂਆਂ ਹੀ ਦੇਈ ਜਾਂਦਾ ਇਕੱਲਾ, ਹੋਰ ਹੋਰ ਮੁਕਤੀ ਨਹੀਂ ਦੇਣੀ ਉਹਨੇ। ਉਹ ਸਾਡੀ ਜਿਹੜੀ ਕਮਾਈ ਹੈ, ਦੇਖੋ ਮੈਂ ਤੁਹਾਨੂੰ ਸੋਹਣੀਆਂ ਸੋਹਣੀਆਂ ਤੁਹਾਨੂੰ ਉਦਾਹਰਨਾਂ ਦੇਣਾ ਹੁੰਦਾ। ਕਮਾਈ ਤੇ ਸਾਡੀ ਉੱਦਾਂ ਹੀ ਪਈ ਰਹਿੰਦੀ ਹੈ। ਐਫ ਐਫ ਡੀ ਦੀ ਜਿਹੜੇ ਵਿਆਜ ਹੁੰਦਾ ਹੈ ਕੋਈ ਦਸ ਕੋਈ ਵੀਹ ਤੀਹ ਲੱਖ ਦੀ, ਉਹ ਅਸੀਂ ਕਹਿੰਦੇ ਵੀ ਵਿਆਜ ਪਾ ਦਿਓ ਅਕਾਊਂਟ ਵਿੱਚ, ਉਹ ਆਪਾਂ ਚਲੋ ਖਰਚ ਲਾਂਗੇ, ਪੈਸਾ ਉੱਦਾਂ ਦਾ ਉੱਦਾਂ ਹੀ ਪਿਆ ਰਹਿੰਦਾ। ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰ ਉਹ ਉਹ ਜਿਹੜਾ ਨਾਮ ਧਨ ਸੀ ਆ ਸੰਗਤ ਵਾਲਾ, ਇਹਦੇ ਸਾਡੇ ਦਰਗਾਹ ਵਾਸਤੇ ਉੱਦਾਂ ਹੀ ਪਿਆ। ਤੇ ਜਿਹੜੀਆਂ ਸਾਨੂੰ ਚੀਜ਼ਾਂ ਦੀ ਜ਼ਰੂਰਤ ਉਹਦੇ ਵਿੱਚੋਂ ਥੋੜ੍ਹਾ ਮਹਾਰਾਜ ਦੇਣਾ ਦੇਣਾ। ਸਾਨੂੰ ਲੱਗਦਾ ਵੀ ਆਪਾਂ ਮੱਥਾ ਟੇਕਿਆ, ਕਥਾ ਕੀਰਤਨ ਸੁਣੀ, ਇਹਦੇ ਬਦਲੇ ਸਾਨੂੰ ਰੱਬ ਨੇ ਤੰਦਰੁਸਤੀ ਦੇ ਦੇਣੀ ਹੈ, ਦਾਤਾ ਦੇ ਦੇਣੀ। ਉਹ ਤੇ ਮਹਾਰਾਜ ਕਹਿੰਦੇ ਝੁੰਗੇ ਰੁੰਗੇ ਦੇ ਵਿੱਚ ਮਿਲਦੀਆਂ, ਰੁੰਗਾ ਵੀ ਕਹਿੰਦੇ ਨੇ, ਝੁੰਗਾ ਵੀ ਕਹਿੰਦੇ ਨੇ, ਉਹ ਤੇ ਇੱਦਾਂ ਹੀ ਮਿਲਦੀਆਂ ਨੇ, ਉਹ ਕੱਟ ਕੇ ਥੋੜ੍ਹਾ ਦਿੰਦਾ। ਅਸਲ ਨੌਕਰੀਆਂ ਵਾਲਿਆਂ ਨੂੰ ਉਹ ਬੜਾ ਕੁਝ ਹੁੰਦਾ ਵੀ ਬਕਾਇਆ ਆ ਗਿਆ, ਉਹ ਆ ਗਿਆ, ਇੱਦਾਂ ਨਾਲ ਲੱਗ ਲੱਗ ਕੇ ਉਹ ਜਿਹੜੀ ਪਹਿਲੀ ਚੀਜ਼ ਹੁੰਦੀ ਉਹ ਤੇ ਉੱਦਾਂ ਹੀ ਹੁੰਦੀ, ਉਹਦੇ ਨਾਲ ਹੋਰ ਲੱਗ ਕੇ ਆ ਜਾਂਦਾ, ਉਹਨੂੰ ਦੇਖ ਕੇ ਹੀ ਉਹਦੇ ਨਾਲ ਹੀ ਵਾਧਾ ਹੋ ਜਾਂਦਾ ਕਮਾਈ ਦੇ ਵਿੱਚ। ਇੱਦਾਂ ਹੀ ਮਹਾਰਾਜ ਕਹਿੰਦੇ ਨੇ, ਜਿਸ ਕੋਲ ਮੂਲ ਹੋਵੇਗਾ, ਜਿਸ ਕੋਲ ਧਨ ਹੋਵੇਗਾ, ਕਿੰਨੀ ਖੁਸ਼ੀ ਹੁੰਦੀ ਹੈ, ਬੜੀ ਖੁਸ਼ੀ ਹੁੰਦੀ ਹੈ। ਜਦ ਉਨੱਤੀ ਤੀਹ ਤਰੀਕ ਨੂੰ ਪੈਨਸ਼ਨ ਅਕਾਊਂਟ ਵਿੱਚ ਪੈ ਜਾਂਦੀ ਹੈ, ਖੁਸ਼ੀ ਹੁੰਦੀ ਕਿ ਨਹੀਂ? ਤੇ ਕਈਆਂ ਦੇ ਨਹੀਂ ਪੈਂਦੀ, ਕੋਈ ਬ੍ਰੇਕ ਲੱਗ ਜਾਂਦੀ ਕਾਰਨ ਕਰਕੇ, ਫਿਰ ਮਨ ਕਿੱਦਾਂ ਖਰਾਬ ਹੁੰਦਾ ਵੀ ਯਾਰ ਇਹ ਕਿਹੜੀ ਚੱਕਰ ਪੈ ਗਿਆ, ਚਲੋ ਡਾਕੂਮੈਂਟ ਪੂਰੇ ਕਰੀਏ ਤੇ ਫਿਰ ਚੱਲ ਪਵੇ ਕੰਮ। ਇੱਦਾਂ ਹੀ ਹੈ ਨਾ, ਜਦੋਂ ਧਨ ਦਾ ਆਉਣਾ ਰੁਕ ਜਾਏ ਚਿੰਤਾ ਹੋ ਜਾਂਦੀ, ਜਿਹੜਾ ਗੁਰਮੁਖ ਹੁੰਦਾ ਹੈ ਨਾ।
ਉਹਨੂੰ ਵੀ ਨਾਮ ਧਨ ਜਦੋਂ ਤੱਕ ਮਿਲਦਾ ਰਹੇ ਵੀ ਉਹ ਵੀ ਨਸ਼ੇ 'ਚ ਰਹਿੰਦਾ। ਜਿਵੇਂ ਧਨ ਵਾਲਾ ਸ਼ਾਹੂਕਾਰ ਨਸ਼ੇ 'ਚ ਰਹਿੰਦਾ ਨਾ, ਇੱਦਾਂ ਰੱਬ ਦਾ ਭਗਤ, ਰੱਬ ਦਾ ਪਿਆਰਾ ਨਾਮ ਦੀ ਮਸਤੀ ਦੇ ਵਿੱਚ, ਨਾਮ ਦੇ ਨਸ਼ੇ ਵਿੱਚ ਰਹਿੰਦਾ, ਉਹਨੂੰ ਬਹੁਤ ਸੁੱਖ ਮਿਲਦਾ। ਤੁਸੀਂ ਅੰਮ੍ਰਿਤ ਵੇਲੇ ਆਉਂਦੇ ਹੋ, ਤੁਹਾਨੂੰ ਲੱਗਦਾ ਨਹੀਂ ਤੁਹਾਨੂੰ ਸੁੱਖ ਮਿਲਦਾ? ਭਾਈ ਮੈਨੂੰ ਲੱਗਦਾ ਤੁਹਾਨੂੰ ਮਿਲਦਾ ਹੋਏਗਾ, ਮੈਨੂੰ ਲੱਗਦਾ, ਕਿਉਂ ਤੁਸੀਂ ਜਿਹੜੇ ਬਹਿੰਦੇ ਹੋ ਪਤਾ ਲੱਗ ਜਾਂਦਾ ਤੁਹਾਨੂੰ ਸੁੱਖ ਮਿਲਦਾ, ਅੰਦਰੋਂ ਸ਼ਾਂਤੀ ਮਿਲਦੀ ਹੈ, ਭਾਵੇਂ ਬਚਨ ਸਖਤ ਹੁੰਦੇ ਨੇ। ਠੀਕ ਹੈ ਜੀ। ਜਿਹੜਾ ਸਾਡਾ ਮਾਸਟਰ ਸਾਨੂੰ ਜ਼ਿਆਦਾ ਕੁੱਟਦਾ ਹੁੰਦਾ ਸੀ, ਉਹਦਾ ਪੜ੍ਹਾਇਆ ਭੁੱਲਿਆ ਨਹੀਂ, ਭੁੱਲਿਆ? ਤੁਸੀਂ ਵੀ ਪੜ੍ਹੇ ਹੋਵੋਗੇ। ਜਿਹੜਾ ਇੱਕ ਮਾਸਟਰ ਉਹ ਵੀ ਹੁੰਦੇ ਨੇ ਜਿਹੜੇ ਇੰਨੀ ਕੁਝ ਕੁੱਟਦੇ, ਉੱਦਾਂ ਹੀ ਚਲੋ ਕੋਈ ਗੱਲ ਨਹੀਂ, ਉਹ ਉਹਦੇ 'ਚੋਂ ਅਸੀਂ ਹੁਸ਼ਿਆਰ ਨਹੀਂ ਹੋਏ, ਮਾਫ ਕਰ ਦੇਣਾ। ਅਤੇ ਜਿਹਨੇ ਸਾਨੂੰ ਫੈਂਟਾ ਲਾਇਆ ਨਾ, ਉਹਦੇ ਵਿੱਚੋਂ ਆਪਾਂ ਫੇਲ ਨਹੀਂ ਹੋਏ। ਇੱਦਾਂ ਹੀ ਗੁਰਬਾਣੀ ਹੈ। ਜਦੋਂ ਮਹਾਰਾਜ ਜੀ ਸਾਨੂੰ ਸਖਤਾਈ ਦੇ ਨਾਲ ਕੋਈ ਬਚਨ ਦਿੰਦੇ ਨੇ, ਮੈਨੂੰ ਤੇ ਤੁਹਾਨੂੰ, ਇਹ ਤੁਸੀਂ ਮਤ ਸਮਝਣਾ ਵੀ ਸਾਨੂੰ ਭਾਈ ਸਾਹਿਬ ਸੁਣਾਉਂਦੇ ਪਏ ਨੇ। ਉਹ ਮੈਨੂੰ, ਮੈਂ ਤੇ ਆਪ ਉਹਦੇ ਕੋਲੋਂ ਝੋਲੀ ਅੱਡ ਕੇ ਲੈ ਰਿਹਾ, ਕਿਸ ਤਰੀਕੇ ਨਾਲ ਉਹ ਬੁਲਾ ਰਿਹਾ। ਬੇਸ਼ੁਮਾਰ ਅਥਾਹ ਅਗਣਤ ਅਤੋਲੇ, ਜਿਉ ਬੁਲਾਵੇ ਤਿਉ ਨਾਨਕ ਦਾਸ ਬੋਲੇ। ਉਹਦੇ ਉਹ ਬੁਲਾ ਰਿਹਾ। ਹਾਂ, ਲਹਿਜਾ ਅਲੱਗ-ਅਲੱਗ ਰੱਬ ਨੇ ਸਭ ਨੂੰ ਦਿੱਤਾ। ਘਰ ਦੇ ਵਿੱਚ ਇੱਕ ਨਿਆਣਾ ਭਗਤੂ ਹੀ ਬਣਿਆ ਹੁੰਦਾ, ਉਹ ਕਹਿੰਦਾ ਤੂੰ ਸਾਦਾ ਬੋਲ ਪਿਆ, ਇੱਕ ਇੰਨਾ ਤੇਜ਼ ਹੁੰਦਾ ਨਾ ਹੈ, ਤੇ ਉਹ ਵੀ ਉਹਦਾ ਲਹਿਜਾ, ਉਹ ਚੰਗੇ ਸਾਰੇ ਹੁੰਦੇ ਨੇ, ਠੀਕ ਹੈ ਨਾ। ਇੱਕ ਉਨੀ ਕੁ ਗੱਲ ਕਰਦਾ, ਠੀਕ ਹੈ, ਇੱਕ ਬਹੁਤ ਗੱਲ ਕਰਦਾ। ਮੈਂ ਗੱਲ ਕਰਦਾ ਹੁੰਦਾ ਆਪਣੇ ਨਿਆਣੇ ਦੀ, ਉਹ ਬੇਟੀ ਮੇਰੀ ਬਹੁਤ ਤੇਜ਼ ਬੋਲਦੀ ਹੈ, ਉਹਦੇ ਵਾਰ ਨਹੀਂ ਆਉਣ ਦਿੰਦੀ, ਅਤੇ ਬੇਟਾ ਉਹ ਕਦੇ ਹੌਲੀ ਹੌਲੀ ਬੋਲਦਾ, ਪਰ ਹੈ ਬੜਾ ਉਹ ਤੇਜ਼ ਇੰਟੈਲੀਜੈਂਟ, ਬੋਲਦਾ ਘੱਟ ਹੈ। ਹੈ ਇੱਕੋ ਹੀ ਘਰ ਦੇ ਵਿੱਚ ਜੰਮੇ ਨੇ, ਠੀਕ ਹੈ। ਗੱਲ ਇਹ ਨਹੀਂ ਵੀ ਉਹ ਮਤਲਬ ਇੱਕ ਸਹੀ ਇੱਕ ਗਲਤ ਹੈ, ਹਰ ਇੱਕ ਦਾ ਲਹਿਜ਼ਾ ਹੁੰਦਾ ਆਪਣਾ ਆਪਣਾ, ਠੀਕ ਹੈ ਨਾ। ਕਈ ਉੱਚੀ ਬੋਲ ਕੇ ਹੀ ਆਪਣੀ ਗੱਲ ਕਰਦੇ ਨੇ, ਅਤੇ ਅਸੀਂ ਉਹਨੂੰ ਕਹਿੰਦਾ ਹੌਲੀ ਥੋੜ੍ਹਾ ਬੋਲ ਲੈ, ਪਰ ਉਹ ਫਿਰ ਵੀ ਨਹੀਂ ਉਹਦੇ ਕੋਲ ਹਿੰਮਤ, ਉਹਦਾ ਲਹਿਜ਼ਾ ਬਣ ਗਿਆ ਹੁੰਦਾ। ਇੱਕ ਇੰਨੀ ਹੌਲੀ ਬੋਲਦਾ, ਅਸੀਂ ਇੱਦਾਂ ਕੰਨ ਕਰਦੇ ਹਾਂ ਵੀ ਤੇਰੀ ਸਮਝ ਨਹੀਂ ਲੱਗੀ, ਥੋੜ੍ਹਾ ਉੱਚੀ ਉੱਚੀ ਬੋਲੇ। ਮਤਲਬ ਇਹ ਲਹਿਜ਼ਾ ਹੈ, ਉਹ ਫਰਕ ਕੋਈ ਨਹੀਂ ਹੈ, ਗੱਲ ਉਹੀ ਹੈ ਪਰ ਥੋੜ੍ਹਾ ਲਹਿਜ਼ਾ ਹੈ। ਸੋ ਗੁਰੂ ਸਾਹਿਬ ਜੀ ਵੀ ਸਾਨੂੰ ਸਾਧ ਸੰਗਤ ਜੀ ਜਿੱਥੇ ਪ੍ਰੇਮ ਰਸ ਨਿਮਰਤਾ ਦਿੰਦੇ ਨੇ, ਉੱਥੇ ਵੀਰ ਰਸ ਵੀ ਦਿੰਦੇ ਨੇ, ਠੀਕ ਹੈ ਨਹੀਂ। ਜਦੋਂ ਆਪਾਂ ਸ਼ਹੀਦਾਂ ਦੀ ਕੋਈ ਗੱਲ ਕਰਦੇ ਹਾਂ, ਜਦੋਂ ਕੋਈ ਇੱਦਾਂ ਦੀ ਕੋਈ ਬਚਨ ਆ ਜਾਂਦਾ, ਉੱਥੇ ਨਾ ਉੱਦਾਂ ਹੀ ਅੰਦਰੋਂ ਇੱਕ ਭਾਵਨਾ ਪੈਦਾ ਹੁੰਦੀ ਹੈ ਵੀਰ ਰਸ ਵਾਲੀ, ਉੱਥੇ ਆਵਾਜ਼ ਆਪ ਹੀ ਉੱਤੇ ਚਲੇ ਜਾਂਦੀ ਹੈ। ਇੱਦਾਂ ਹੀ ਜਿਹੜਾ ਕੋਈ ਬਚਨ ਇੱਦਾਂ ਦਾ ਹੁੰਦਾ ਨਾ ਜਿਹੜਾ ਦਿਲ ਨੂੰ ਟੁੰਬਦਾ ਬਹੁਤ ਜ਼ਿਆਦਾ, ਟੁੰਬਦੇ ਸਾਰੇ ਹੀ ਨੇ ਪਰ ਇੱਕ ਬਹੁਤ ਜ਼ਿਆਦਾ ਟੁੰਬਦਾ, ਉਹਨੂੰ ਫਿਰ ਜਿਹੜਾ ਵਕਤ ਹੈ ਨਾ ਉਹਨੂੰ ਫਿਰ ਉਹ ਪ੍ਰੈਸ਼ਰ ਦੇ ਨਾਲ ਬੋਲਦਾ। ਅਤੇ ਕੀ ਲੱਗਦਾ ਖਰੇ ਆ ਗੁੱਸੇ ਵਿੱਚ, ਨਹੀਂ ਉਹ ਗੁੱਸਾ ਨਹੀਂ ਹੁੰਦਾ, ਉਹ ਅੰਦਰੋਂ ਹੀ ਹੁੰਦਾ, ਅੰਦਰ ਹੀ ਹੁੰਦਾ। ਮੈਂ ਤਾਂ ਉਦਾਹਰਨ ਦਿੰਦਾ ਹੁੰਦਾ ਨਾ, ਜਦੋਂ ਕੋਈ ਨੱਚਦਾ, ਬਹੁਤ ਜ਼ੋਰ ਨਾਲ ਨੱਚਦਾ, ਉਹਨੂੰ ਖੁਸ਼ੀ ਹੁੰਦੀ ਹੈ, ਪ੍ਰਸੰਨਤਾ ਹੁੰਦੀ ਹੈ, ਤਾਂ ਉਹ ਜ਼ਿਆਦਾ ਨੱਚਦਾ, ਗਿੱਧਾ ਭੰਗੜਾ ਪਾਉਂਦਾ, ਉਹਦਾ ਕੋਈ ਪਾਉਂਦਾ? ਇੱਦਾਂ ਹੀ ਮਹਾਰਾਜ ਦੀ ਜਦੋਂ ਬਖਸ਼ਿਸ਼ ਹੁੰਦੀ ਹੈ ਤੇ ਫਿਰ ਮਨ ਕਿੱਦਾਂ ਬਣ ਜਾਂਦਾ ਹੈ। ਤੇ ਜਿਹੜਾ ਗੁੜ ਖਾਂਦਾ, ਕਬੀਰ ਜੀ ਕਹਿੰਦੇ ਉਹਨੂੰ ਮਿੱਠੇ ਦਾ ਪਤਾ। ਕਹੋ ਕਬੀਰ ਗੂੰਗੇ ਗੁੜ ਖਾਇਆ, ਗੂੰਗੇ ਨੇ ਗੁੜ ਖਾ ਲਿਆ, ਉਹਨੂੰ ਪੁੱਛੋ ਵੀ ਕਿੱਦਾਂ ਦਾ ਸਵਾਦ ਹੈ, ਉਹ ਦੱਸ ਸਕਦਾ ਵੀ ਕੀ ਹੈ? ਉਹ ਕਹਿੰਦਾ ਭਰਾਵਾ ਲੈ ਤੂੰ ਵੀ ਖਾ ਲੈ ਤੇ ਤੂੰ ਵੀ ਦੇਖ ਲੈ, ਮੈਂ ਤੇ ਗੂੰਗਾ, ਮੈਂ ਕੀ ਦੱਸਾਂ ਇਹਦੇ ਬਾਰੇ। ਉਹ ਬਾਣੀ ਇੰਨੀ ਮਿੱਠੀ ਹੈ, ਇੰਨੀ ਰਸ ਹੈ, ਜੇ ਕੋਈ ਕਵੇ ਵੀ ਕਿੰਨਾ ਗਿਆ, ਉਹਨੂੰ ਕਵੇ ਭਾਈ ਤੂੰ ਪੀ ਲੈ, ਤੂੰ ਚੱਖ ਲੈ, ਤੂੰ ਬਹਿ ਜਾ ਸੰਗਤ ਵਿੱਚ, ਤੈਨੂੰ ਆਪੇ ਹੀ ਪਤਾ ਲੱਗ ਜੇ। ਮੈਂ ਤੈਨੂੰ ਹੁਣ ਕਿੰਨਾ ਕੁ ਦੱਸਾਂ, ਮੈਂ ਨਹੀਂ ਦੱਸ ਸਕਦਾ। ਸੋ ਗੁਰੂ ਸਾਹਿਬ ਮਿਹਰ ਕਰਨ। ਸ਼ਬਦ ਬੜਾ ਪਿਆਰਾ ਅੱਜ ਦਾ, ਸੁਣ ਵੱਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਮਹਾਰਾਜ ਜੀ ਕਹਿੰਦੇ ਉਹ ਵੱਡਿਆਂ ਭਾਗਾਂ ਵਾਲਿਓ, ਉਹ ਕਰਮਾਂ ਵਾਲਿਓ, ਕਰਮਾਂ ਵਾਲੀਏ, ਉਹ ਕਰਮਾਂ ਵਾਲਿਆ। ਕਹਿੰਦੇ ਆ ਨਾ ਆਪਾਂ ਦੁਨਿਆਵੀ ਤੌਰ ਤੇ ਵੀ ਕਹਿੰਦੇ ਆ ਨਾ ਆਪਣੇ ਪੁੱਤ ਨੂੰ, ਘਰ ਵਾਲੇ ਨੂੰ, ਧੀ ਨੂੰ, ਲਾਡੋ ਨੂੰ ਕਹਿੰਦੇ ਆ ਉਹ ਕਰਮਾਂ ਵਾਲਿਆ, ਕਰਮਾਂ ਵਾਲੀਏ। ਕਦੋਂ ਕਹਿੰਦੇ ਆ? ਪ੍ਰਸੰਨ ਹੋ ਕੇ ਕਹਿੰਦੇ ਆ ਨਾ। ਗੁੱਸੇ ਦੇ ਵਿੱਚ ਅਸੀਂ ਹੋਰ ਹੀ ਕੁਝ ਕਹਿੰਦੇ ਆ, ਠੀਕ ਹੈ ਨਾ? ਐਦਾਂ ਨਹੀਂ ਕਹਿੰਦੇ ਉਹ ਕਰਮਾਂ ਵਾਲੇ ਆ, ਕਰਮਾਂ ਵਾਲੀਏ ਨਹੀਂ ਕਹਿੰਦੇ। ਗੁੱਸੇ ਵਿੱਚ ਕੁਝ ਹੋਰ ਕਹਿੰਦੇ ਆ। ਚਲੋ ਉਹ ਨਹੀਂ ਆਪਾਂ ਸਵੇਰੇ ਸਵੇਰੇ ਬੋਲਣਾ, ਅਸੀਂ ਸਾਨੂੰ ਸਾਰਿਆਂ ਨੂੰ ਪਤਾ ਕੀ ਕਹਿੰਦੇ ਆ। ਮਹਾਰਾਜ ਸਾਨੂੰ ਪਿਆਰੇ ਜਾਣ ਕੇ, ਆਪਣੇ ਪੁੱਤ ਧੀ ਜਾਣ ਕੇ ਕਹਿੰਦੇ ਉਹ ਕਰਮਾਂ ਵਾਲਿਓ ਸੁਣ ਵਡ ਭਾਗੀਆ। ਇਹਨੂੰ ਕਰਮਾਂ ਵਾਲੇ ਕਹਿੰਦੇ ਨੇ, ਭਾਗਾਂ ਵਾਲੇ ਕਹਿੰਦੇ, ਭਾਗਾਂ ਵਾਲਿਓ ਹਰ ਅੰਮ੍ਰਿਤ ਬਾਣੀ ਰਾਮ। ਅੰਮ੍ਰਿਤ ਬਾਣੀ ਨੂੰ ਸੁਣਿਆ ਕਰੋ, ਅੰਮ੍ਰਿਤ ਬਾਣੀ ਨੂੰ ਸੁਣਿਆ ਕਰੋ। ਸੁਣਨ ਦੇ ਨਾਲ ਬਹੁਤ ਕੁਝ ਮਿਲਦਾ। ਰੋਜ਼ ਤੁਸੀਂ ਸੁਣਦੇ ਹੋ, ਲੰਬੀ ਵਿਚਾਰ ਨਹੀਂ ਮੈਂ ਕਰਦਾ। ਸੁਣਨ ਦੇ ਨਾਲ ਬਹੁਤ ਕੁਝ ਮਿਲਦਾ। ਬੋਲਣ ਵਾਲੇ ਨਾਲੋਂ ਸੁਣਨ ਵਾਲਾ ਜ਼ਿਆਦਾ ਲਾਹਾ ਲੈਂਦਾ। ਬੋਲਣ ਵਾਲੇ ਨਾਲੋਂ ਸੁਣਨ ਵਾਲਾ ਜ਼ਿਆਦਾ ਗਿਆਨ ਕਲੈਕਟ ਕਰਦਾ। ਇਹ ਧਿਆਨ ਰੱਖਣਾ, ਇਹ ਕੁਦਰਤੀ ਹੈ, ਕੁਦਰਤੀ ਹੈ ਜਿਹੜਾ, ਕਿਉਂਕਿ ਜਿਹੜਾ ਬੈਠਾ ਨਾ ਉਹਦੀ ਟੋਟਲ ਐਨਰਜੀ ਜਿਹੜੀ ਹੈ ਉਹ ਸੁਣਨ ਤੇ ਹੈ। ਜਿਹੜਾ ਬੋਲ ਰਿਹਾ ਉਹਦੀ ਡਿਵਾਈਡ ਹੋ ਜਾਂਦੀ ਦੋ ਹਿੱਸਿਆਂ 'ਚ, ਇੱਕ ਉਹਦੀ ਬੋਲਣ ਵਿੱਚ ਐਨਰਜੀ ਚਲੀ ਜਾਂਦੀ ਹੈ, ਇੱਕ ਸੁਣਨ ਦੇ ਵਿੱਚ, ਠੀਕ ਹੈ ਨਾ? ਉਹਦੀ ਐਨਰਜੀ ਜਿਹੜੀ ਹੈ, ਐਨਰਜੀ ਦੇ ਨਾਲ ਹੀ ਸਭ ਕੁਝ ਹੁੰਦਾ। ਦਿਮਾਗ ਸੁਣਨਾ ਵੀ ਇੱਕ ਐਨਰਜੀ ਹੈ, ਊਰਜਾ ਹੈ। ਤੇ ਜਿਹੜਾ ਵਕਤ ਹੈ ਉਹਦੀ ਐਨਰਜੀ ਡਿਵਾਈਡ ਹੁੰਦੀ ਹੈ, ਕੁਝ ਸੋਚਣ ਨੂੰ, ਕੁਝ ਦੇਖਣ ਨੂੰ, ਕੁਝ ਧਿਆਨ ਨਾਲ ਬੋਲਣ ਦੇ ਵਿੱਚ ਉਹਦੀ ਲੱਗੀ ਹੁੰਦੀ ਹੈ। ਜਿਹੜਾ ਸੁਣਦਾ ਪਿਆ ਤੇ ਉਹ ਇੱਕ ਧਿਆਨ ਹੋ ਕੇ ਸਾਰੀ ਚੀਜ਼ ਉਹਦੇ ਕੋਲ ਆ ਰਹੀ ਹੈ, ਇਸ ਕਰਕੇ ਉਹ ਜ਼ਿਆਦਾ ਲਾਹਾ ਲੈ ਲੈਂਦਾ। ਸੋ ਮਹਾਰਾਜ ਜੀ ਕਹਿੰਦੇ ਨੇ ਵੱਡਿਆਂ ਭਾਗਾਂ ਵਾਲਿਓ ਸੁਣੋ, ਬਾਣੀ ਨੂੰ ਸੁਣੋ, ਹਰ ਅੰਮ੍ਰਿਤ ਬਾਣੀ ਰਾਮ। ਅੰਮ੍ਰਿਤ ਦਾ ਮਤਲਬ ਆਤਮਿਕ ਜੀ ਜੀਵਨ ਦੇਣ ਵਾਲੀ ਬਹੁਤ ਸੋਹਣੀ ਬਾਣੀ ਹੈ, ਇਹਨੂੰ ਸਾਰੇ ਹੀ ਸੁਣਿਆ ਕਰੋ ਭਾਈ, ਸੁਣਿਆ ਕਰੋ। ਦੇਖੋ ਸੁਣਾਉਣ ਵਾਲਿਆਂ ਨੇ ਹੋਕਾ ਦੇ ਦੇਣਾ, ਕਿਸੇ ਨੇ ਸੁਣਨਾ ਨਹੀਂ ਸੁਣਨਾ ਉਹਨਾਂ ਦੀ ਮਰਜ਼ੀ ਹੈ, ਪਰ ਫਿਰ ਵੀ ਆਪਾਂ ਕਹਿਣਾ ਹੀ ਕਹਿਣਾ, ਕਹਿੰਦੇ ਆ ਵੀ ਸੁਣਿਆ ਕਰੋ। ਮੈਂ ਵੀ ਕਹਿੰਦਾ ਆਪਣੇ ਮਨ ਨੂੰ ਮਨਾ ਸੁਣਿਆ ਕਰੋ, ਗੁਰੂ ਸਾਹਿਬ ਕਹਿੰਦੇ ਨੇ ਗੁਰੂ ਦਾ ਹੁਕਮ ਮੰਨਣਾ ਚਾਹੀਦਾ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਮਹਾਰਾਜ ਜੀ ਫਰਮਾਨ ਕਰਦੇ ਨੇ।
ਉਹਨਾਂ ਦੇ ਹਿਰਦੇ ਦੇ ਵਿੱਚ ਵਸਦੀ ਹੈ ਜਿਨ੍ਹਾਂ ਦੇ ਕਰਮਾਂ ਤੇ ਭਾਗਾਂ ਦੇ ਵਿੱਚ ਲਿਖੀ ਹੈ। ਮੈਂ ਬੇਨਤੀ ਕਰਦਾ ਹੁੰਦਾ ਅੱਗੇ ਵੀ, ਭਾਗ ਜਿਹੜੇ ਬੰਦਾ ਇੱਕ ਤੇ ਰੱਬ ਨੇ ਲਿਖੇ ਲਿਖੇ ਨੇ, ਠੀਕ ਹੈ ਨੇ, ਇੱਕ ਤੇ ਮਾਸਟਰ ਨੇ ਇਹਦਾ ਨਾ ਪੂਰਨੇ ਪਾਤੇ ਫੱਟੀ ਤੇ ਊੜਾ ਐੜਾ ਪਹਿਲਾਂ ਸਾਨੂੰ ਲਿਖ ਦਿੱਤਾ, ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਡਾਰਕ ਕਰਨਾ, ਗੂੜ੍ਹੇ ਕਰਨਾ। ਪਹਿਲਾਂ ਪੂਰਨੇ ਪਾਉਂਦੇ ਸੀ ਨਾ, ਪਰੇ ਨਾਲ ਲਿਖਦੇ ਸੀ ਤੇ ਕਲਮ ਨਾਲ ਲਿਖਦੇ ਸੀ, ਸਿਆਹੀ ਦੀ ਦਵਾਤ ਉਹਦੇ ਨਾਲ ਪਾ ਕੇ ਲਿਖਦੇ ਸੀ ਫੱਟੀ ਦੇ ਉੱਪਰ। ਔਰ ਮਾਸਟਰ ਪੂਰਨੇ ਪੈਨਸਲ ਨਾਲ ਪਾ ਦਿੰਦਾ ਸੀ। ਗੁਰੂ ਨੇ ਪੂਰਨੇ ਪਾ ਦਿੱਤੇ ਤੇ ਹੁਣ ਉਹਨੇ ਜਿਹੜੇ ਕਰਮ ਲਿਖ ਦਿੱਤੇ, ਉਹਨਾਂ ਕਰਮਾਂ ਨੂੰ ਬਰਕਰਾਰ ਰੱਖਣਾ, ਉਹ ਕਰਮਾਂ ਨੂੰ ਸੋਹਣੇ ਬਣਾਉਣਾ। ਕਾਹਦੇ ਨਾਲ ਬਣਾਉਣਾ? ਸੁਣ ਕੇ, ਸੰਗਤ ਦੇ ਨਾਲ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਜਿਨ੍ਹਾਂ ਦੇ ਕਰਮਾਂ ਵਿੱਚ ਲਿਖੀ ਹੈ ਤੇ ਕਰਮਾਂ ਨੂੰ ਜਿਨ੍ਹਾਂ ਨੇ ਸੰਭਾਲ ਲਿਆ, ਕਰਮ ਕੀਤੇ ਬਾਣੀ ਸੁਣਨ ਵਾਲੇ, ਬਾਣੀ ਸਮਝਣ ਵਾਲੇ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦੇ ਅੰਦਰ ਇਹ ਬਾਣੀ ਜਿਹੜੀ ਹੈ ਲਿਖੀ ਗਈ, ਅੰਦਰ ਬਾਣੀ ਵਸ ਗਈ, ਅੰਦਰ ਬਾਣੀ ਪ੍ਰਮਾਤਮਾ ਦੀ ਬਖਸ਼ ਦੇ ਨਾਲ ਇਹ ਚਲੀ ਗਈ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਜਿਵੇਂ ਧਰਤੀ ਦੇ ਵਿੱਚ ਬੂੰਦਾਂ ਸਮਾਉਂਦੀਆਂ ਹਨ, ਜਦੋਂ ਬੂੰਦਾਂ ਸਮਾਉਂਦੀਆਂ ਹਨ ਤੇ ਫਸਲ ਜਿਹੜੀ ਹੈ ਉਹ ਪ੍ਰਫੁੱਲਤ ਹੁੰਦੀ ਹੈ, ਵੱਧਦੀ ਹੈ। ਇੱਦਾਂ ਹੀ ਜਦੋਂ ਕਿਸੇ ਦੇ ਹਿਰਦੇ ਵਿੱਚ ਬਾਣੀ ਜਾਂਦੀ ਹੈ, ਉਹਦੇ ਵਿੱਚ ਅਡੋਲਤਾ ਹੁੰਦੀ ਹੈ, ਉਹ ਪੱਕਾ ਹੁੰਦਾ ਹੈ, ਪੱਕਾ। ਉਹਦੇ ਅੰਦਰ ਬਹੁਤ ਵੱਡੀ ਬਖਸ਼ਿਸ਼ ਜਿਹੜੀ ਹੈ ਮਾਲਕ ਦੀ, ਉਹ ਆ ਜਾਂਦੀ ਹੈ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਅਕਥ ਕਹਾਣੀ ਤਿੰਨੀ ਜਾਣੀ ਜਿਸ ਆਪ ਪ੍ਰਭ ਕਿਰਪਾ ਕਰੇ। ਮਹਾਰਾਜ ਕਹਿੰਦੇ ਨੇ ਰੱਬ ਦੀਆਂ ਰੱਬ ਦੀਆਂ ਰਮਜ਼ਾਂ, ਰੱਬ ਦੀਆਂ ਕਹਾਣੀਆਂ ਅਕਥ ਹੁੰਦੀਆਂ ਨੇ। ਅਕਥ ਕਥਾ ਤੇ ਜਾਣੀ, ਉਸ ਦੀਆਂ ਕਹਾਣੀਆਂ ਬੜੀਆਂ ਡੂੰਘੀਆਂ ਨੇ ਤੇ ਇਹਨਾਂ ਨੂੰ ਸਮਝਣਾ ਸੌਖਾ ਨਹੀਂ। ਪਾਤਸ਼ਾਹ ਜੀ ਕਹਿੰਦੇ ਅਕਥ ਕਹਾਣੀ ਤਿੰਨੀ ਜਾਣੀ ਜਿਸ ਆਪ ਪ੍ਰਭ ਕਿਰਪਾ ਕਰੇ। ਜਿਸ ਤੇ ਮਾਲਕ ਆਪ ਕਿਰਪਾ ਕਰਦਾ, ਜਿਸ ਨੂੰ ਤੂੰ ਜਾਣਾ ਹੈ ਸੋਈ ਜਨ ਜਾਣਾ। ਜੋ ਆਪਾਂ ਕਥਾ ਵਿਆਖਿਆ ਕਰ ਰਹੇ ਹਾਂ, ਸਾਰਿਆਂ ਨੂੰ ਇੱਕੋ ਵਰਗੀ ਸਮਝ ਨਹੀਂ ਆਉਂਦੀ, ਸਾਰਿਆਂ ਨੂੰ ਇੱਕੋ ਵਰਗੀ ਚੰਗੀ ਨਹੀਂ ਲੱਗਦੀ। ਕਈਆਂ ਨੂੰ ਬਹੁਤ ਚੰਗੀ ਲੱਗਦੀ ਹੈ, ਕਿਸੇ ਨੂੰ ਥੋੜ੍ਹੀ ਚੰਗੀ ਲੱਗਦੀ, ਕਿਸੇ ਨੂੰ ਉਹ ਤੋਂ ਥੋੜ੍ਹੀ ਚੰਗੀ ਲੱਗਦੀ, ਕਿਸੇ ਨੂੰ ਬਿਲਕੁਲ ਚੰਗੀ ਨਹੀਂ ਲੱਗਦੀ, ਬਿਲਕੁਲ ਚੰਗੀ ਨਹੀਂ ਲੱਗਦੀ। ਮਾਫ ਕਰਨਾ, ਜਿਹੜਾ ਬਿਮਾਰ ਹੈ ਉਹਨੂੰ ਠੰਡਾ ਪਾਣੀ ਚੰਗਾ ਨਹੀਂ ਲੱਗਦਾ। ਤੇ ਆਪਾਂ ਹੁਣ ਗਰਮੀਆਂ ਆ ਜਾਣੀਆਂ, ਠੰਡੇ ਪਾਣੀ ਦੇ ਨਾਲ ਨਹਾਉਣਾ, ਤੇ ਜੇ ਗਰਮੀ ਵਿੱਚ ਵੀ ਕਿਸੇ ਨੂੰ ਤਾਪ ਚੜ੍ਹ ਜਾਏ ਨਾ, ਤੇ ਉਹ ਠੰਡੇ ਪਾਣੀ ਨਾਲ ਨਹਾਉਂਦਾ ਨਹੀਂ। ਕਿਉਂ? ਅਸੀਂ ਕਹਿੰਦੇ ਬਿਮਾਰ ਹੈ।
ਜਿਹਨੂੰ ਕੱਥ ਕਹਾਣੀ ਚੰਗੀ ਨਹੀਂ ਲੱਗਦੀ, ਜਿਹਨੂੰ ਬਾਣੀ ਸੁਣ ਕੇ ਵੀ ਰਸ ਨਹੀਂ ਆਉਂਦਾ, ਉਹਦਾ ਮਨ ਬਿਮਾਰ ਹੈ। ਉਹਨੂੰ ਬਿਮਾਰ ਬੰਦੇ ਨੂੰ ਨਹੀਂ ਲੱਗਦਾ ਪਾਣੀ ਚੰਗਾ, ਬਿਮਾਰ ਬੰਦੇ ਨੂੰ ਬਾਣੀ ਚੰਗੀ ਨਹੀਂ ਲੱਗਦੀ, ਨਾ ਬਿਮਾਰ ਬੰਦੇ ਨੂੰ ਰੋਟੀ ਚੰਗੀ ਲੱਗਦੀ ਹੈ ਲੱਗਦੀ ਹੈ। ਜਿਹਦਾ ਮਨ ਬਿਮਾਰ ਹੈ ਉਹ ਕਹਿੰਦੇ ਨੇ ਇਹ ਕੀ ਰੌਲਾ ਪਾਇਆ ਇਹਨਾਂ ਨੇ, ਰੋਜ਼ ਸਵੇਰੇ ਰੌਲਾ ਹੀ ਰੌਲਾ। ਉਹ ਅੱਕ ਗਏ, ਥੱਕ ਗਏ, ਅਸੀਂ ਕਿਉਂ ਨਹੀਂ ਅੱਕੇ ਥੱਕੇ? ਰੱਬ ਦੀ ਮਿਹਰ ਹੈ, ਮਾਲਕ ਦੀ ਮਿਹਰ ਹੈ। ਸੁਣਨ ਵਾਲੇ ਅੱਕ ਗਏ, ਥੱਕ ਗਏ, ਅਰਦਾਸਾਂ ਕਰਦੇ ਹੋਣਗੇ, ਪਰ ਉਹਨਾਂ ਦੀ ਅਰਦਾਸ ਪਹੁੰਚਣੀ ਨਹੀਂ। ਜੇ ਉਹ ਕਹਿੰਦਾ ਵੀ ਬੰਦ ਹੋ ਜਾਏ ਸੱਚ, ਸੱਚ ਨੂੰ ਬੰਦ ਕਰਨ ਵਾਲੇ ਨੂੰ ਤੇ ਰੱਬ ਪਹਿਲਾਂ ਬੰਦ ਕਰਦਾ। ਜੇ ਕੋਈ ਕਹਿੰਦਾ ਵੀ ਰੱਬਾ, ਰੱਬ ਨੂੰ ਕਿੱਦਾਂ ਕਹਿੰਦਾ, ਰੱਬ ਤੇ ਆਪ ਸੱਚ ਹੈ। ਰੱਬ ਨੂੰ ਕਹੀਏ ਵੀ ਰੱਬਾ ਤੂੰ ਬੰਦ ਹੋ ਜਾ, ਸੱਚ ਨੂੰ ਕਹੀਏ ਸੱਚ ਤੂੰ ਬੰਦ ਹੋ ਜਾ। ਇਹ ਆਵਾਜ਼ ਜਿਹੜੀ ਹੈ ਸੱਚ ਦੀ, ਇਹ ਸਤਸੰਗਤ ਜੀ ਕਦੀ ਵੀ ਬੰਦ ਨਹੀਂ ਹੋ ਸਕਦੀ। ਰੱਬ ਪ੍ਰਗਟ ਹੁੰਦਾ। ਜੇ ਅੱਜ ਮੈਂ ਆ, ਕੱਲ੍ਹ ਨੂੰ ਮੈਂ ਚਲਾ ਜਾਣਾ, ਅੱਗੇ ਹੋਰ ਕਿਸੇ ਦੇ ਵਿੱਚ ਪ੍ਰਗਟ ਹੋ ਜਾਣਾ, ਉਹਨੇ ਹੋਣਾ ਹੀ ਹੋਣਾ। ਨਾਮ ਨੇ ਰਹਿਣਾ ਹੀ ਰਹਿਣਾ, ਸਾਧੂ ਨੇ ਰਹਿਣਾ ਹੀ ਰਹਿਣਾ, ਗੋਬਿੰਦ ਨੇ ਰਹਿਣਾ ਹੀ ਰਹਿਣਾ। ਇਸ ਕਰਕੇ ਕੋਈ ਨਾ ਕਹੇ ਵੀ ਸੱਚ ਮੁੱਕ ਜਾਏਗਾ, ਇਹ ਬੰਦਾ ਖਤਮ ਹੋ ਜੇ, ਚਲ ਜਾਏ ਤੇ ਸੱਚ ਫਿਰ ਸਾਨੂੰ ਮਤਲਬ ਬੰਦ ਹੋ ਜਾਏਗਾ। ਨਾ, ਜਦੋਂ ਗੁਰੂ ਸਾਹਿਬ ਸਰੀਰ ਕਰਕੇ ਸੀ ਉਦੋਂ ਤੇ ਉਹਨਾਂ ਦੀ ਜੋਤ ਕੰਮ ਕਰਦੀ ਸੀ, ਅੱਜ ਬਹੁਤ ਰੂਪਾਂ ਦੇ ਵਿੱਚ ਉਹਨਾਂ ਦੀ ਸ਼ਕਤੀ ਕੰਮ ਕਰਦੀ ਪਈ ਹੈ। ਕਿਸੇ ਨੇ ਸੋਚਿਆ ਵੀ ਗੁਰੂ ਅਰਜਨ ਦੇਵ ਜੀ ਨੂੰ ਮਿਟਾ ਦਿਓ ਤੇ ਫਿਰ ਇਹ ਖਤਮ ਹੋ ਜਾਣਗੇ? ਕਿਸੇ ਨੇ ਸੋਚਿਆ ਗੁਰੂ ਗੋਬਿੰਦ ਸਿੰਘ ਨੂੰ ਅਨੰਦਪੁਰ ਸਾਹਿਬ ਤੋਂ ਭਜਾ ਦਿਓ, ਇਹਨਾਂ ਨੂੰ ਖਤਮ ਕਰ ਦਿਓ ਤੇ ਮਤਲਬ ਇਹ ਖਤਮ ਹੋ ਜਾਣਗੇ? ਜਿਹੜੇ ਖਤਮ ਕਰਨ ਲਈ ਆਏ ਸੀ ਉਹਨਾਂ ਦਾ ਨਾਮੋ ਨਿਸ਼ਾਨ ਮਿਟ ਗਿਆ। ਜਿਹਨਾਂ ਨੂੰ ਖਤਮ ਕਰਦੇ ਸੀ ਉੱਥੇ ਮੀਰੀ ਤੇ ਪੀਰੀ ਦੇ ਨਿਸ਼ਾਨ ਝੂਲਦੇ ਆ ਨਾ, ਕਿੱਡੇ ਸੋਹਣੇ ਸੋਹਣੇ ਲੱਗਦੇ ਨੇ, ਆਨੰਦ ਆ ਜਾਂਦਾ ਦੇਖ ਕੇ। ਉਹ ਤੋਂ ਪਤਾ ਲੱਗਦਾ ਵੀ ਸੱਚ ਨਹੀਂ ਮਿਟਦਾ। ਸੱਚ ਨੂੰ ਮਿਟਾਉਣ ਵਾਲੇ ਤੇ ਆਪ ਮਿਟ ਜਾਂਦੇ ਨੇ, ਉਹਨਾਂ ਨੂੰ ਲਾਹਨਤਾਂ, ਉਹਨਾਂ ਨੂੰ ਫਿਟਕਾਰਾਂ ਮਿਲਦੀਆਂ ਨੇ, ਉਹਨਾਂ ਦੀਆਂ ਔਲਾਦਾਂ ਨੂੰ ਵੀ। ਤੁਸੀਂ ਦੇਖਦੇ ਨਹੀਂ ਆਪਾਂ ਰਹਿਤ ਮਰਿਆਦਾ ਜਦੋਂ ਪੜ੍ਹਦੇ ਹਾਂ, ਰਾਮ ਰਾਏ, ਮੀਣੇ, ਪ੍ਰਿਥੀ ਚੰਦੀਏ, ਠੀਕ ਹੈ ਜੀ, ਕੁੜੀ ਮਾੜ, ਨੜੀ ਮਾਰ, ਇੱਦਾਂ ਦਿਆਂ ਨਾਲ ਮਿਲਵਰਤਨ ਤੋਂ ਮਤਲਬ ਵਰਜੇ ਹੈ। ਉਹਨਾਂ ਨੂੰ ਲਾਹਨਤਾਂ ਨੇ, ਉਹਨਾਂ ਨੇ ਕਰਮ ਚੰਗੇ ਨਹੀਂ ਕੀਤੇ। ਠੀਕ ਹੈ ਜੀ, ਸੱਚਿਆਂ ਦੇ ਘਰ ਵੀ ਪੈਦਾ ਹੋ ਗਏ, ਗੁਰੂਆਂ ਦੇ ਘਰ ਵੀ ਪੈਦਾ ਹੋ ਗਏ, ਆਪਣੇ ਚਾਚੇ ਤਾਇਆਂ ਨੂੰ ਮਾਰਦੇ ਨੇ, ਗੋਲੀ ਮਾਰਦੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ। ਠੀਕ ਹੈ ਜੀ, ਇਹਨੂੰ ਮਾਰ ਦਿਓ ਛੀਆ ਮਸੰਦ। ਮਤਲਬ ਜਿਹੜੇ ਅੰਨੇ ਨੇ ਜੋ ਮਰਜ਼ੀ ਕਰੀ ਜਾਣ, ਕੁਝ ਵੀ ਨਹੀਂ ਹੋਣਾ। ਜਿਹੜਾ ਸੱਚ ਸੁਣਦਾ ਉਹ ਅਮਰ ਹੋ ਜਾਂਦਾ। ਮਹਾਰਾਜ ਕਹਿੰਦੇ ਅਕੱਥ ਕਹਾਣੀ ਤਿੰਨੀ ਜਾਣੀ ਜਿਸ ਆਪ ਪ੍ਰਭ ਕਿਰਪਾ ਕਰੇ। ਇਹ ਉਹਨਾਂ ਨੂੰ ਸਮਝ ਲੱਗਦੀ ਹੈ ਜਿਸ ਨੂੰ ਸਮਝ ਲੱਗਦੀ ਹੈ। ਜਿਹਨੂੰ ਰਸ ਆਉਣ ਲੱਗ ਜਾਂਦਾ ਉਹਨੂੰ ਕੋਈ ਹਟਾ ਨਹੀਂ ਸਕਦਾ। ਧਿਆਨ ਦੇਣਾ, ਬੰਦ ਬੰਦ ਕੱਟ ਦਿੱਤੇ ਉਹਨਾਂ ਨੇ, ਉਹ ਰਸ ਉਹਨਾਂ ਦੇ ਵਿੱਚੋਂ ਕੋਈ ਮਿਟਾ ਹੀ ਨਹੀਂ ਸਕਿਆ। ਠੀਕ ਹੈ, ਸੱਚ ਦੇ ਰਾਹ ਤੇ ਤੋਰਨ ਵਾਲਾ ਜਿਹੜਾ ਉਹ ਉਹ ਰਾਹ ਉਹਨਾਂ ਨੇ ਛੱਡਿਆ ਨਹੀਂ।
ਜਿਹੜੇ ਰੱਤੇ ਨਾ, ਜਿਹਨੂੰ ਬਾਣੀ ਵਿੱਚ ਲਿਖਿਆ ਪੰਜਵੇਂ ਪਾਤਸ਼ਾਹ ਨੇ, ਰੱਤੇ ਸੇਈ ਜੇ ਮੁਖ ਨਾ ਮੁੜਨ ਜਿਨੀ ਸੰਜਾਤਾ ਸਾਈ, ਝੜ ਝੜ ਪਵੰਦੇ ਕੱਚੇ ਬਿਰਹੀ। ਉਹ ਉਹ ਜਿਹੜੇ ਮਤਲਬ ਕੱਚੇ ਹੁੰਦੇ ਨੇ, ਉਹ ਤੇ ਝੜ ਜਾਂਦੇ ਨੇ, ਰਾਹ ਦੇ ਵਿੱਚ ਹੀ ਰੁਕ ਜਾਂਦੇ, ਰਾਹ ਵਿੱਚ ਮੁੜ ਜਾਂਦੇ ਨੇ। ਕਹਿੰਦੇ ਚਲੋ ਚਲੀਏ, ਬੜਾ ਔਖਾ ਰਸਤਾ ਹੈ, ਕਾਹਤੋਂ ਜਾਣਾ ਹੈ। ਜਿੰਨੀ ਔਖਿਆਈ ਹੁੰਦੀ ਹੈ ਉਨੀ ਵੱਡੀ ਮੰਜ਼ਿਲ ਸਰ ਕਰਦਾ ਬੰਦਾ। ਸੋ ਮਹਾਰਾਜ ਜੀ ਕਹਿੰਦੇ ਰੱਬ ਦੀਆਂ ਕਹਾਣੀਆਂ ਬੜੀਆਂ ਮਹਿੰਗੀਆਂ ਨੇ, ਬੜੀਆਂ ਡੂੰਘੀਆਂ ਨੇ, ਤੇ ਇਹ ਆਮ ਨਹੀਂ ਸਮਝ ਆਉਣੀਆਂ ਕਿਸੇ ਦੇ। ਰੱਬ ਆਪ ਹੀ ਸਮਝਾਏ ਤੇ ਸਮਝ ਆ ਵੀ ਆ ਸਕਦੀਆਂ ਨੇ। ਰੱਬ ਰਸ ਆਪ ਹੀ ਬਣਾਏ ਤੇ ਰਸ ਬਣ ਸਕਦਾ। ਜਿੰਨੀ ਮਰਜ਼ੀ ਕੋਈ ਕੋਸ਼ਿਸ਼ ਕਰ ਲੈ, ਮੈਂ ਰਸ ਬਣਾ ਲਵਾਂ, ਮੈਨੂੰ ਸਮਝ ਆ ਜਾਏ। ਮਹਾਰਾਜ ਦੇ ਅੱਗੇ ਬੇਨਤੀ ਕਰੋ, ਤੁਹਾਡੀਆਂ ਛਾਲਾਂ ਮਾਰਨ ਨਾਲ ਮਹਾਰਾਜ ਕਹਿੰਦੇ ਕੁਛ ਨਹੀਂ ਹੁੰਦਾ। ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਜੋ ਕਰਤੇ ਪੁਰਖ ਨੇ ਕਰਨਾ ਉਹੀ ਕਰਨਾ, ਆਪਾਂ ਨਹੀਂ ਕੁਛ ਵੀ ਕਰ ਸਕਦੇ। ਅਮਰ ਥੀਆ ਫਿਰ ਨਾ ਮੂਆ, ਕਲ ਕਲੇਸ਼ਾਂ ਦੁੱਖ ਹਰੇ। ਸੋ ਮਹਾਰਾਜ ਕਹਿੰਦੇ ਐਸਾ ਰੱਬ ਦਾ ਪਿਆਰਾ ਆਤਮਿਕ ਜੀਵਨ ਵਾਲਾ ਹੋ ਜਾਂਦਾ, ਅਮਰ ਬਣ ਜਾਂਦਾ, ਅਮਰ ਹੋ ਜਾਂਦਾ। ਅਮਰ ਥੀਆ ਫਿਰ ਨਾ ਮੂਆ, ਜਿਹੜਾ ਅਮਰ ਹੋ ਗਿਆ ਫਿਰ ਉਹ ਮਰਦਾ ਨਹੀਂ। ਇੱਦਾਂ ਸੁਣਿਆ ਨਾ ਆਪਾਂ, ਅਸੀਂ ਤੇ ਸਾਰਿਆਂ ਨੇ ਮਰਨਾ, ਤੇ ਫਿਰ ਆਪਾਂ ਕਹਾਂਗੇ ਇਹ ਕਿੱਥੇ, ਇਹਦਾ ਕੀ ਮਤਲਬ ਵੀ ਅਮਰ ਥੀਆ ਫਿਰ ਨਾ ਮੂਆ। ਗੁਰੂ ਨਾਨਕ ਮਹਾਰਾਜ ਜੀ ਗਏ ਨਹੀਂ, ਉਹ ਚਲੇ ਗਏ ਸੰਸਾਰ ਦੇ ਵਿੱਚੋਂ ਚਲੇ ਗਏ, ਪਰ ਗੁਰੂ ਨਾਨਕ ਮਹਾਰਾਜ ਜੀ ਅੱਜ ਬਾਣੀ ਕਰਕੇ, ਸਿੱਖਿਆ ਕਰਕੇ, ਸਿਧਾਂਤ ਕਰਕੇ ਹਾਜ਼ਰ ਨੇ। ਇਸ ਕਰਕੇ ਉਹ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਐਦਾਂ ਕਹਿੰਦੇ ਨੇ, ਉਹ ਅਮਰ ਹੋ ਜਾਂਦੇ ਨੇ। ਅਮਰ ਥੀਆ ਫਿਰ ਨਾ ਮੂਆ, ਕਲ ਕਲੇਸ਼ਾਂ ਦੁੱਖ ਹਰੇ। ਸੋ ਮਹਾਰਾਜ ਕਹਿੰਦੇ ਨੇ ਉਹਦੇ ਝਗੜੇ ਤੇ ਕਲੇਸ਼ ਦੂਰ ਹੋ ਜਾਂਦੇ ਨੇ। ਹਰ ਸ਼ਰਨ ਪਾਈ ਤਜ ਨਾ ਜਾਈ, ਪ੍ਰਭ ਪ੍ਰੀਤ ਮਨ ਤਨ ਭਾਣੀ। ਇੰਜ ਮਹਾਰਾਜ ਜੀ ਕਹਿੰਦੇ ਪਰਮਾਤਮਾ ਦੀ ਸ਼ਰਨ ਮਨੁੱਖ ਪ੍ਰਾਪਤ ਕਰ ਲੈਂਦਾ ਔਰ ਉਹਨੂੰ ਉਹਦੇ ਹਿਰਦੇ ਦੇ ਵਿੱਚ ਨਾ ਮਹਾਰਾਜ ਦੀ ਪ੍ਰੀਤ ਉਹਨੂੰ ਚੰਗੀ ਲੱਗਣ ਲੱਗ ਜਾਂਦੀ ਹੈ, ਉਹਨੂੰ ਮਹਾਰਾਜ ਜੀ ਦੇ ਬਚਨ ਚੰਗੇ ਲੱਗਣ ਲੱਗ ਜਾਂਦੇ ਨੇ। ਹਰ ਸ਼ਰਨ ਪਾਈ, ਜਿਨ੍ਹਾਂ ਨੇ ਉਹਦੀ ਸ਼ਰਨ ਪ੍ਰਾਪਤ ਕੀਤੀ, ਤਜ ਨਾ ਜਾਈ, ਉਹਨੂੰ ਛੱਡਦੇ ਹੀ ਨਹੀਂ ਫਿਰ ਉਹ। ਉਹ ਨਹੀਂ ਛੱਡਦੇ। ਜਿਨ੍ਹਾਂ ਨੂੰ ਸ਼ਰਨ ਮਿਲ ਜਾਂਦੀ ਉਹ ਨਿਤਨੇਮ ਨਹੀਂ ਛੱਡਦੇ, ਉਹ ਦਰਸ਼ਨ ਨਹੀਂ ਛੱਡਦੇ। ਪ੍ਰਭ ਪ੍ਰੀਤ ਮਨ ਤਨ ਭਾਣੀ, ਜਿਨ੍ਹਾਂ ਨੂੰ ਰੱਬ ਦੇ ਨਾਲ ਰਿਸ਼ਤਾ ਚੰਗਾ ਲੱਗਣ ਲੱਗ ਜਾਂਦਾ ਹੈ, ਰੱਬ ਮਹਾਰਾਜ ਸਤਿਗੁਰੂ ਪਿਆਰਾ ਲੱਗਣ ਲੱਗ ਜਾਂਦਾ। ਮਹਾਰਾਜ ਕਹਿੰਦੇ ਉਹ ਛੱਡ ਨਹੀਂ ਸਕਦੇ। ਆਖਰੀ ਪੰਕਤੀ, ਬਿਨਵੰਤ ਨਾਨਕ ਸਦਾ ਗਾਈਐ ਪਵਿੱਤਰ ਅੰਮ੍ਰਿਤ ਬਾਣੀ। ਸੋ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਪੰਜਵੇਂ ਨਾਨਕ ਵੀ ਮੈਂ ਬੇਨਤੀ ਕਰਦਾ, ਇਹ ਆਤਮਿਕ ਜੀਵਨ ਦੇਣ ਵਾਲੀ ਬਾਣੀ ਜਿਹੜੀ ਹੈ ਮਹਾਰਾਜ ਕਿਰਪਾ ਕਰੋ ਸਦਾ ਹੀ ਇਹਨੂੰ ਸੁਣਦੇ ਰਹੀਏ, ਸਦਾ ਹੀ ਇਹਨੂੰ ਗਾਉਂਦੇ ਰਹੀਏ। ਬਿਨਵੰਤ ਨਾਨਕ ਸਦਾ ਗਾਈਐ ਪਵਿੱਤਰ ਅੰਮ੍ਰਿਤ ਬਾਣੀ। ਸੋ ਸਦਾ ਹੀ ਇਹ ਮਿੱਠੀ ਪਵਿੱਤਰ ਅੰਮ੍ਰਿਤ ਬਾਣੀ ਨੂੰ ਸੁਣੀਏ ਤੇ ਗਾਈਏ। ਸੋ ਇਹ ਸੀ ਅੱਜ ਦੇ ਲੜੀਵਾਰ ਸ਼ਬਦ ਦੀ ਵਿਚਾਰ ਜੋ ਮਹਾਰਾਜ ਨੇ ਬੜੀ ਕਿਰਪਾ ਕਰਕੇ ਸੇਵਾ ਲਈ ਹੈ। ਇਸ ਦਾ ਭਾਵ ਅਰਥ ਸਭ ਦੇ ਹਿਰਦਿਆਂ ਵਿੱਚ ਵਸੇ। ਮਹਾਰਾਜ ਸਭ ਨੂੰ ਤੰਦਰੁਸਤੀਆਂ ਬਖਸ਼ੇ, ਸਭ ਦੇ ਬੱਚਿਆਂ ਨੂੰ ਖੁਸ਼ੀਆਂ, ਤਰੱਕੀਆਂ, ਗੁਰਮਤਿ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੇ। ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।